ਪਿਛਲੇ ਸੋਲਾਂ ਦਿਨਾਂ ਤੋਂ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਹਜੇ ਤੱਕ ਕਿਤੇ ਕੋਈ ਨਤੀਜੇ ਤੇ ਨਹੀਂ ਪਹੁੰਚ ਰਿਹਾ। ਦੂਜੇ ਪਾਸੇ chadhuni ਗਰੁੱਪ ਦਾ ਜਿਹੜਾ ਕੀ ਅ, ਅੱਗੇ ਪ੍ਰਤੀਕਿਰਿਆ ਰਹਿ ਰਹੀ ਹੈ ਅੰਦੋਲਨ ਬਾਰੇ?
ਜਿਹੜੀ ਚਲੋ ਤੁਸੀਂ ਸਵਾਲ ਕੀਤਾ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰੂੰਗਾ ਮੀਡੀਆ ਦਾ, YouTube channel ਨੇ, ਜਿੰਨੇ ਵੀ ਸਾਡੇ ਦੂਸਰੇ ਚੈਨਲ ਨੇ, ਉਹ ਸਾਰੇ ਇਸ ਅੰਦੋਲਨ ਨੂੰ ਨਾ ਪੂਰੇ ਮਤਲਬ ਦੁਨੀਆ ਤੱਕ, ਵਰਲਡ ਤੱਕ ਪਹੁੰਚਾ ਰਿਹਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਸਾਡੀ ਚੜੂਨੀ ਸਾਹਿਬ ਦੀ ਕੀ ਪ੍ਰਤੀਕਿਰਿਆ ਹੋਊਗਾ, ਦੇਖੋ ਜੀ, ਪਿਛਲੇ ਲਗਾਤਾਰ ਅਸੀਂ ਪਹਿਲਾਂ ਟੋਲ ਬੰਦ ਕਰਨ ਦੀ ਕਾਲ ਸੀ ਸਾਡੀ ਚੜੂਨੀ ਸਾਹਿਬ ਦੀ, ਫੇਰ ਟੋਲ ਬੰਦ ਕਰਨ ਸੀ, ਰੋਡ ਬੰਦ ਕਰਨ ਦੀ ਕਾਲ ਸੀ, ਫਿਰ ਟਰੈਕਟਰ ਮਾਰਚ ਦੀ ਬੰਦ ਸੀ, ਔਰ ਉਸ ਤੋਂ ਬਾਅਦ ਗਿਆਰਾਂ ਮੈਂਬਰੀ ਕਮੇਟੀ ਬਣਾਈ ਸੀ ਜਿਸ ਦਾ ਮੈਂ ਵੀ ਹਿੱਸਾ ਪੂਰੇ ਹਰਿਆਣੇ ਦੇ ਵਿੱਚ, ਔਰ ਐਸਕੇਐਮ ਦੇ ਨਾਲ ਵੀ ਸਾਡੀ ਵਾਰਤਾਲਾਪ ਚੱਲ ਰਹੀ ਹੈ। ਉਸ ਤੋਂ ਬਾਅਦ ਜਿਹੜਾ ਗੈ- ਗੈਰ ਰਾਜਨੀਤਿਕ ਐਸਕੇਐਮ ਆ, ਉਹਦੇ ਨਾਲ ਵੀ ਸਾਡੀ ਵਾਰਤਾਲਾਪ ਚੱਲ ਰਹੀ ਹੈ, ਔਰ ਦੋਨਾਂ ਦੇ ਨਾਲ ਇੱਕ ਵਾਰੀ ਮੁਲਾਕਾਤਾਂ ਹੋ ਵੀ ਚੁੱਕੀਆਂ ਨੇ, ਕਾਫੀ ਕੁਛ ਗੱਲਾਂ ਨੇ, ਔਰ ਪਰਮਾਤਮਾ ਭਲੀ ਕਰੂ, ਜਲਦੀ ਹੀ ਮਤਲਬ ਉਹਨਾਂ ਨੂੰ ਇੱਕ ਮੰਚ ਤੇ ਕਰਨ ਦਾ ਲੈ ਕੇ ਆਉਣ ਦਾ ਸਾਡਾ ਪ੍ਰਯਾਸ ਹੈ ਜਿਹੜਾ ਉਹ ਸਾਡਾ ਜਾਰੀ ਹੈ। ਔਰ ਜਿਵੇਂ ਵੀ ਕੋਈ ਅੱਗੇ ਦੀ ਰਣਨੀਤੀ ਬਣੂਗੀ, ਦੇਖੋ ਜ਼ੋਰ ਕੋਸ਼ਿਸ਼ ਜਾਰੀ ਹੈ ਵੀ ਇਹ ਜਿਹੜੀ ਲੜਾਈ ਹੈ ਨਾ ਸਾਡੀ ਕਿਸਾਨਾਂ ਦੇ ਮਜ਼ਦੂਰਾਂ ਦੀ, ਇਹ ਹਰ ਵਰਗ ਦੀ ਲੜਾਈ ਹੈ।
ਹੂੰ
ਇਹਨੂੰ ਇੱਕ ਪਲੇਟਫਾਰਮ 'ਤੇ ਹੋ ਕੇ ਜਿੰਨਾ ਚਿਰ ਅਸੀਂ ਲੜਦੇ ਨਹੀਂ, ਉਨਾ ਚਿਰ ਇਹ ਮੋਰਚਾ ਫਤਿਹ ਨਹੀਂ ਹੋਣਾ, ਕਿਉਂਕਿ ਸਾਡੇ ਕਾਫੀ ਜਵਾਨਾਂ ਦੇ, ਨੌਜਵਾਨਾਂ ਦੇ ਸੱਟਾਂ ਲੱਗੀਆਂ ਨੇ। ਘ- ਘੱਟੋ ਘੱਟ ਢਾਈ ਸੌ ਤੋਂ ਬੰਦਾ ਜਿਹੜਾ ਫੱਟੜ ਆ ਬਹੁਤ ਗਹਿਰਾ, ਜਿਹਦੇ ਵਿੱਚ ਪੰਜ ਛੇ ਤੋਂ ਕਿਸਾਨ ਸ਼ਹੀਦ ਹੋ ਚੁੱਕੇ ਨੇ, ਇੱਕ ਨੂੰ ਗੋਲੀ ਮਾਰ ਕੇ ਮਾਰਤਾ, ਔਰ ਜਿਸ ਦੇ ਵਿੱਚ ਇੱਕ ਬਿਲਕੁਲ ਪੀਜੀਆਈ ਦੇ ਵਿੱਚ ਐਡਮਿਟ ਆ, ਜਿਹਨੂੰ ਇੱਕ ਤਰ੍ਹਾਂ ਦਾ ਮਾਰ ਕੇ ਸੁੱਟਿਆ ਸੀ।
ਹੂੰ
ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਸਾਰੀਆਂ ਪ੍ਰਤੀਕਰਮ ਨੂੰ, ਸਾਰੇ ਸਿਸਟਮ ਨੂੰ ਦੇਖਦੇ ਹੋਏ ਅਸੀਂ ਅੱਜ ਜਿਹੜੀ ਸਾਡਾ ਮੋਟਿਵ ਆ ਇੱਥੇ ਮਤਲਬ ਮੀਟਿੰਗ ਕਰਨ ਦਾ, ਹੁਣ ਬਲਾਕ ਪੱਧਰ 'ਤੇ ਲੱਗਿਆ ਵੀ ਇੱਕ ਵਾਰੀ ਸਾਰੇ ਉਹ ਬੰਦਿਆਂ ਨੂੰ ਜੋ ਤੇਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਜਾਂ ਪਿੱਛੋਂ ਲੈ ਕੇ ਉਹ ਘਟਨਾਕ੍ਰਮ 'ਤੇ ਵਿਚਾਰ ਕੀਤੀ ਜਾਵੇ, ਕਿਸ ਤਰੀਕੇ ਨਾਲ ਅੱਗੇ ਦੀ ਰਣਨੀਤੀ ਬਣਾਈ ਜਾਵੇ, ਕਿਸ ਤਰ੍ਹਾਂ ਲੋਕਾਂ ਨੂੰ ਇਕਜੁੱਟ ਕੀਤਾ ਜਾਵੇ, ਕਿਉਂਕਿ ਪਰ ਸਰਕਾਰ ਨੇ ਕਿਤੇ ਨਾ ਕਿਤੇ ਨਾ ਲੋਕਾਂ 'ਚ ਇੰਨਾ ਡਰ ਪਾ ਰੱਖਿਆ ਵੀ ਜਿਹਨੂੰ ਤੁਹਾਨੂੰ ਮੈਂ ਬਿਆਨ ਨਹੀਂ ਕਰ ਸਕਦਾ।
ਹੂੰ ਕੀ ਲੱਗਦਾ ਹੈ ਵੀ ਜਿਸ ਤਰ੍ਹਾਂ ਅ, ਕਿਹਾ ਜਾ ਰਿਹਾ ਹੈ ਵੀ ਇਲੈਕਸ਼ਨ ਵੀ ਨੇੜੇ ਆ ਔਰ ਸਰਕਾਰ ਦਾ ਅ, ਜਿਵੇਂ ਪੂਰੀਆਂ ਯੂਨੀਅਨਾਂ ਦਾ ਜਿਹੜਾ ਏਕਾ ਨਹੀਂ ਸੀਗਾ ਇਸ ਵਾਰ ਜਿਸ ਤਰ੍ਹਾਂ ਦੇਖਣ ਲੱਗਿਆ, ਤੇ ਲੋਕਾਂ ਦੀ ਚਰਚਾ ਹੈਗੀ ਵੀ ਇਹ ਸਰਕਾਰ ਦਾ ਪ੍ਰਯੋਜਿਤ ਹੈ ਤੇ ਤਾਂ ਕਰਕੇ ਇੱਕ ਤਰ੍ਹਾਂ ਕਿਸੇ ਨਾ ਕਿਤੇ ਫੇਲ ਹੋਣ ਦੇ ਅ, ਇਸ ਤਰ੍ਹਾਂ ਦਾ ਵੀ ਕਾਮਯਾਬ ਨਹੀਂ ਹੋ ਹੁੰਦਾ ਦੇਖ ਰਿਹਾ।
ਦੇਖੋ, ਉਹ ਤੁਹਾਡਾ ਬਿਲਕੁਲ ਤੁਹਾਡਾ ਕੁਐਸਚਨ ਸਹੀ ਹੈ ਵੀ ਇਹ ਲੋਕਾਂ ਦੇਖੋ ਜਦੋਂ ਕੋਈ ਅੰਦੋਲਨ ਵਿੱਢਦੇ ਆ ਨਾ, ਮੂਵਮੈਂਟ ਛੇੜਦੇ ਆ, ਤਾਂ ਉਤਾਰ ਚੜ੍ਹਾਵ ਪਹਿਲਾਂ ਪਿਛਲੇ ਅੰਦੋਲਨ ਦੇ ਵਿੱਚ ਇੱਕ ਸਾਲ ਅਤੇ ਤੇਰਾਂ ਦਿਨ ਚੱਲਿਆ ਸੀ ਉਹ ਅੰਦੋਲਨ, ਅਤੇ ਜਦੋਂ ਚੱਲਿਆ ਸੀ ਤਾਂ ਉਹਦੇ ਵਿੱਚ ਸਾਨੂੰ ਖਾਲਿਸਤਾਨੀ, ਆਤੰਕ ਆਤੰਕਵਾਦੀ, ਨਕਸਲਵਾਦੀ ਸਾਰਾ ਕੁਛ ਕਿਹਾ ਗਿਆ, ਔਰ ਅਪ ਅਤੇ ਡਾਊਨ ਇਹ ਵੀ ਸਾਡੇ ਨਾਲ ਚੱਲੇ ਸੀ ਉਸ ਟਾਈਮ। ਤੁਹਾਨੂੰ ਯਾਦ ਹੋਵੇ ਜਦੋਂ ਗਾਜੀਪੁਰ ਬਾਰਡਰ 'ਤੇ ਟਿਕੈਤ ਸਾਹਿਬ ਰੋਏ ਸੀ, ਉਸ ਦਿਨ ਅੰਦੋਲਨ ਛੱਬੀ ਨੂੰ ਸਤਾਈ ਨੂੰ ਇੱਕ ਤਰ੍ਹਾਂ ਦਾ ਬਿਲਕੁਲ ਡਾਊਨ ਜਾ ਚੁੱਕਾ ਸੀ, ਫਿਰ ਇੱਕਦਮ ਉਛਾਲ ਆਇਆ, ਬੂਸਟ ਆਇਆ।
ਹੂੰ ਹੂੰ
ਉਸੇ ਤਰੀਕੇ ਨਾਲ ਜਦੋਂ ਮੂਵਮੈਂਟਾਂ ਚੱਲਦੀਆਂ, ਸਰਕਾਰ ਆਪਦੇ ਹੱਥਕੰਡੇ ਅਪਣਾਉਂਦੀ ਹੈ ਅਤੇ ਜਿਹੜੇ ਸਾਡੇ ਕਿਸਾਨ ਆਗੂ ਨੇ ਸੁਲਝੇ ਹੋਏ, ਪਰ ਕਿਤੇ ਨਾ ਕਿਤੇ ਢਾਹ ਜਿਹੜੀ ਸਾਨੂੰ ਲੱਗ ਰਹੀ ਆ, ਉਹ ਇੱਕ ਹੋ ਕੇ ਉਹਨਾਂ ਨੇ ਆਪਦੀ ਜਿਹੜੀਆਂ ਫਰਮਾਂ ਨੇ ਦੋ, ਉਹਨਾਂ ਨੇ ਅੰਦੋਲਨ ਛੇੜਤਾ ਇਹ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਸਾਰੇ ਪ੍ਰਤੀਕਰਮ ਹੋਏ, ਉਸ ਤੋਂ ਬਾਅਦ ਹੁਣ ਜਿਹੜਾ ਅਸੀਂ ਲੱਗੇ ਹੋਏ ਵੀ ਇੱਕ ਹੋ ਕੇ ਕਿਸੇ ਤਰੀਕੇ ਨਾਲ ਲੜਾਈ ਲੜੀ ਜਾਵੇ, ਪਰ ਏਕਤਾ 'ਚ ਬਲ ਹੈ। ਦੇਖੋ, ਜਦੋਂ ਇੱਕ ਹੋ ਜਾਏ ਸਾਰੀ ਸੰਗਤ ਤਾਂ ਐਡੀ ਵੱਡੀ ਕੋਈ ਸਰਕਾਰ ਨਹੀਂ ਜਿਹੜੀ ਨਾ ਝੁਕੇ, ਉਹ ਝੁਕੂਗੀ, ਕਿਉਂਕਿ ਇਹ ਜਨਤਾ ਉਹਨਾਂ ਨੂੰ ਬਣਾਉਣ ਵਾਲੀ ਹੈ, ਨਾ ਕਿ ਉਹ ਉਹ ਸਾਨੂੰ ਬਣਾਉਣ ਵਾਲੇ ਨੇ, ਅਸੀਂ ਉਹਨਾਂ ਨੂੰ ਬਣਾਉਣ ਵਾਲੇ ਹਾਂ।
ਹੂੰ ਹੂੰ ਹੁਣ ਜਥੇਬੰਦੀਆਂ ਦੇ ਜਿਹੜੇ ਮੈਂਬਰ ਹੈ ਜਾਂ ਆਗੂ ਕਿਸਾਨ ਹੈ, ਇਹਨਾਂ ਨੂੰ ਹੁਣ ਐਕਟਿਵ ਕਰ ਰਹੇ ਹੋ ਮੀਟਿੰਗਾਂ ਕਰਕੇ ਉਹ ਅੰਦੋਲਨ ਵਾਲੇ ਵਾਸਤੇ?
ਹਾਂ, ਬ- ਦੇਖੋ, ਇਹ ਸਾਡੀਆਂ ਬਲਾਕ ਲੈਵਲ ਤੇ ਅੱਜ ਤੋਂ ਸ਼ੁਰੂ ਕਰਤੀਆਂ ਮੀਟਿੰਗਾਂ ਅਸੀਂ। ਇਸ ਤੋਂ ਬਾਅਦ ਅ, ਰਾਣੀਆਂ, ਐਲਨਾਬਾਦ, ਡੱਬਵਾਲੀ, ਚਾਰ ਕੁ ਬਲਾਕ, ਅੱਜ ਤਿੰਨ ਬਲਾਕਾਂ ਦੀ ਮੀਟਿੰਗਾਂ ਨੇ। ਅੱਜ ਬਲਾਕ ਅ, ਸਭ ਤੋਂ ਪਹਿਲੀ ਮੀਟਿੰਗ ਵੱਡਾ ਗੋੜੇ ਦੇ ਵਿੱਚ ਹੈ, ਵੱਡੇ ਗੋੜੇ ਬਲਾਕ ਦੀ। ਉਸ ਤੋਂ ਬਾਅਦ ਔਟਾ ਬਲਾਕ ਦੀ ਮੀਟਿੰਗ, ਫਿਰ ਚੂਰਮਾ ਡੱਬਵਾਲੀ ਬਲਾਕ ਦੀ ਮੀਟਿੰਗ ਆ। ਫਿਰ ਉਸ ਤੋਂ ਬਾਅਦ ਨੈਕਸਟ ਟਾਈਮ ਜਿਹੜੇ ਤਿੰਨ ਚਾਰ ਬਲਾਕ ਰਹਿ ਜਾਣਗੇ, ਉਹਨਾਂ ਦੀ ਵੀ ਮੀਟਿੰਗਾਂ ਕੀਤੀਆਂ ਜਾਣਗੀਆਂ। ਉਹ ਸਾਡਾ ਮੋਟਿਵ ਇਹੀ ਹੈ ਮੀਟਿੰਗ ਕਰਨ ਦਾ, ਪਿੱਛੇ ਜੋ ਪ੍ਰਤੀਕਰਮ ਹੋਇਆ, ਜੋ ਘਟਨਾ ਵਾਪਰੀਆਂ ਨੇ, ਉਹਨਾਂ ਦੇ ਉੱਤੇ ਸਮੀਖਿਆ ਕਰਨੀ ਤੇ ਅੱਗੇ ਦੀ ਰਣਨੀਤੀ ਬਣਾਉਣੀ, ਕਿਉਂਕਿ ਜੇ ਅ, ਔਰ ਕਿਉਂਕਿ ਲੋਕਾਂ ਨੂੰ ਸਾਨੂੰ ਜੇ ਗਰਾਊਂਡ ਲੈਵਲ ਤੇ ਇਹ ਸਾਡੇ ਜਿਹੜੇ ਬਲਾਕ ਕਮੇਟੀਆਂ ਨੇ, ਇਕਾਈ ਪ੍ਰਧਾਨ ਨੇ, ਯੁਵਾ ਬੋਡੀ ਹੈ ਸਾਡੀ, ਜਨਰਲ ਬੋਡੀ ਹੈ ਸਾਡੀ, ਮਜ਼ਦੂਰ ਬੋਡੀ ਹੈ, ਸਾਰੀਆਂ ਬੋਡੀਆਂ ਨੇ, ਔਰ ਉਹਨਾਂ ਨੂੰ ਤਾਂ ਕਿ ਅਸੀਂ ਗਰਾਊਂਡ ਲੈਵਲ ਤੇ ਜਦੋਂ ਜਿੰਨਾ ਚਿਰ ਅਸੀਂ ਗਰਾਊਂਡ ਲੈਵਲ ਤੇ ਜਾਵਾਂਗੇ ਨਹੀਂ ਔਰ ਸਾਡੇ ਬੰਦਿਆਂ ਨੂੰ ਗੱਲ ਨਹੀਂ ਦੱਸਾਂਗੇ, ਓਨਾ ਚਿਰ ਇਹ ਅੰਦੋਲਨ ਅੱਗੇ ਨਹੀਂ ਵੱਧ ਸਕਦਾ।
ਹੂੰ ਹੂੰ।
ਪਿਛਲਾ ਅੰਦੋਲਨ ਹੋਇਆ ਸੀ, ਪਹਿਲਾਂ ਗਰਾਊਂਡ ਲੈਵਲ ਤੇ ਵਰਕ ਕੀਤਾ ਗਿਆ ਸੀ, ਫਿਰ ਅਸੀਂ ਦਿੱਲੀ ਪਹੁੰਚੇ ਸੀ।